ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੜੀ ਨਿਮਰਤਾ ਦੇ ਨਾਲ ਸਮੂਹ ਸਾਧ ਸੰਗਤ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਅਕਸਰ ਹੀ ਸਿਨੇਮਾ ਘਰਾਂ ਦੇ ਵਿੱਚ ਫਿਲਮਾਂ ਦੇਖਦੇ ਹਾਂ ਤੇ ਹੁਣ ਇੱਕ ਫਿਲਮ ਆ ਰਹੀ ਹੈ ਬੀਬੀ ਰਜਨੀ। ਬੀਬੀ ਰਜਨੀ ਦੇ ਇਤਿਹਾਸ ਤੋਂ ਬਹੁਤ ਸਾਰੇ ਸਾਡੇ ਬਜ਼ੁਰਗ ਜਾਣੂ ਨੇ ਕਿ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਉਹ ਆਪਣੇ ਪਿੰਗਲੇ ਪਤੀ ਨੂੰ ਲੈ ਕੇ ਗਈ ਸੀ ਤੇ ਜਿਹੜਾ ਕਿ ਨੌ ਬਰ ਨੌ ਹੋ ਗਿਆ ਸੀ। ਉਹ ਰਾਜੇ ਦੁਨੀ ਚੰਦ ਦੀ ਧੀ ਸੀ, ਜਿਹੜਾ ਪੱਟੀ ਦਾ ਰਾਜਾ ਸੀ, ਤਾਂ ਉਸਨੇ ਉਹਦਾ ਵਿਆਹ ਜਿਹੜਾ ਪਿੰਗਲੇ ਨਾਲ ਕਰ ਦਿੱਤਾ ਸੀ। ਤਾਂ ਇਹ ਇਤਿਹਾਸ ਦੇ ਪੰਨਿਆਂ ਦੇ ਉੱਤੇ ਦਰਜ ਏ ਤੇ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਜਦੋਂ ਬੀਬੀ ਰਜਨੀ ਲੈ ਜਾਂਦੀ ਏ ਤੇ ਆਪਾਂ ਦੇਖਦੇ ਹਾਂ ਕਿ ਪਰਿਕਰਮਾ ਦੇ ਵਿੱਚ ਜਦੋਂ ਹਰਮੰਦਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਕਿ ਦੁੱਖ ਭੰਜਨੀ ਬੇਰੀ ਦੇ ਥੱਲੇ ਬੀਬੀ ਰਜਨੀ ਵੀ ਆਪਣੇ ਪਤੀ ਨੂੰ ਲੈ ਕੇ ਗਈ ਸੀ ਤੇ ਜਿੱਥੋਂ ਉਹ ਤੰਦਰੁਸਤ ਹੋ ਕੇ ਨਿਕਲਿਆ ਸੀ। ਕੋਹੜੀ ਸੀ ਲੇਕਿਨ ਉਹਦਾ ਕੋਹੜ ਵੀ ਦੂਰ ਹੋ ਗਿਆ ਸੀ। ਸੋ ਇਹ ਇਤਿਹਾਸ ਦੇ ਉਹ ਜਿਹੜੇ ਪੰਨੇ ਨੇ ਜਿਨ੍ਹਾਂ ਨੂੰ ਪੜ੍ਹ ਕੇ ਸਾਡੇ ਬੱਚਿਆਂ ਦੇ ਵਿੱਚ ਆਸਥਾ ਵੱਧਦੀ ਹੈ, ਗੁਰੂ ਗ੍ਰੰਥ ਸਾਹਿਬ ਜੀ ਪ੍ਰਤੀ, ਗੁਰੂਆਂ ਪ੍ਰਤੀ ਸਤਿਕਾਰ ਵੱਧਦਾ। ਸੋ ਆਪਣੇ ਬੱਚਿਆਂ ਨੂੰ ਇਹ ਜ਼ਰੂਰ ਦਿਖਾਉਣੀ ਚਾਹੀਦੀ ਫਿਲਮ ਤੇ ਫਿਲਮ ਤੀਹ ਅਗਸਤ ਨੂੰ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ।